ਕਰ ਕਰ ਲਾ, ਸ਼ੁਰੂ ਕਰ ਲਾ ਤੂੰ। ਮੈਂ ਲਈ ਜਾਣਾ ਕਲਿੱਪ ਕੱਟ ਕੱਟ ਕੇ, ਤੁਹਾਡਾ ਬਲੌਗ ਵਧੀਆ ਬਣ ਜਾਣਾ।
ਭਾਈ ਫੋਟੋ ਖਿੱਚਦਾ ਕਿ ਵੀਡੀਓ ਬਣਾਉਂਦਾ?
ਦੋਹੇ ਚੀਜ਼ਾਂ।
ਬਾਜਾਂ ਵਾਲਾ ਜੀ ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਮੇਰਾ ਬਾਜਾਂ ਵਾਲਾ ਜੀ ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਬਾਜਾਂ ਵਾਲਾ ਜੀ ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ
ਚੰਨ ਹੋਰ ਕੋਈ ਨਹੀਂ
ਹੋ ਸਕਦਾ।
ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਦੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ। ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ।
ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ।
ਮੇਰੇ ਬਾਜਾਂ ਵਾਲੇ
ਸ਼ਹਿਨਸ਼ਾਹ ਤੂੰ ਜੋਤ ਅਗੰਮੀ।
ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ ਤੂੰ ਜੋਤ ਅਗੰਮੀ।
ਤੂੰ ਛੱਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ ਬਹੁਤ ਹੀ ਲੰਮੀ। ਤੇ ਜੰਮ ਲਵੇ ਮਾਂ ਅਜੇ ਨਾ ਜੰਮੀ।
ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ ਮਾਂ ਅਜੇ ਨਾ ਜੰਮੀ।
ਪਤਾ ਕੀ ਕਹਿੰਦੀ ਉਹ?
ਤੂੰ ਕਰ ਲੈ।
ਬਾਈਟ ਲੈ ਰਿਹਾ।
ਇੰਨੀ ਕੁਆਲਿਟੀ ਇਹਨਾਂ ਦੀ ਆ ਕੈਮਰੇ ਦੀ ਐਮ ਥ੍ਰੀ ਆ ਇਹ। ਤਗੜੇ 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 ਵਿਆਹ ਖਿੱਚ ਦਿੰਦੇ ਸੀ ਇਹਦੇ ਨਾਲ।
ਐਸੀ ਮਰਨੀ ਮਾਰ ਜਾਮਨਾ,
ਬਾਰ ਮਰਨਾ ਨਾ ਹੋਵੇ, ਐਸੀ ਮਰਨੀ ਮਰ ਜਾਮਨਾ, ਤੇਰਾ ਵਰ ਮਰਨਾ ਨਾ ਹੋਵੇ, ਐਸੀ ਮਰਨੀ ਮਰ ਜਾਮਨਾ।
ਐਸੀ ਮਰਨੀ ਜੀ ਮਰ ਜਾਮਨਾ, ਐਸੀ ਮਰਨੀ ਜੀ ਮਰ ਜਾਮਨਾ।
ਮਰਨੀ ਜੀ ਮਰ ਜਾਮਨਾ, ਐਸੀ ਮਰਨੀ ਜੀ ਮਰ ਜਾਮਨਾ।
ਐਸੀ ਮਰਨੀ ਜੀ ਮਰ ਜਾਮਨਾ, ਐਸੀ ਮਰਨੀ ਜੀ ਮਰ ਜਾਮਨਾ।
ਮਰਨੀ ਜੀ ਮਰ ਜਾਮਨਾ, ਐਸੀ ਮਰਨੀ ਜੀ ਮਰ ਜਾਮਨਾ।
ਐਸੀ ਮਰਨੀ ਜੀ ਮਰ ਜਾਮਨਾ, ਐਸੀ ਮਰਨੀ ਜੀ ਮਰ ਜਾਮਨਾ।
ਮਰਨੀ ਜੀ ਮਰ ਜਾਮਨਾ, ਐਸੀ ਮਰਨੀ ਜੀ ਮਰ ਜਾਮਨਾ।
ਤੇਰਾ ਬਰ ਮਰਨਾ ਨਾ ਹੋਵੇ,
ਐਸੀ ਮਰਨੀ ਮਰ ਜਾਮਨਾ।
ਤੇਰਾ ਬਰ ਮਰਨਾ ਨਾ ਹੋਵੇ,
ਐਸੀ ਮਰਨੀ ਮਰ ਜਾਮਨਾ, ਤੇਰਾ ਬਰ ਮਰਨਾ ਨਾ ਹੋਵੇ,
ਐਸੀ ਮਰਨੀ ਮਰ ਜਾਮਨਾ।
ਤੇਰਾ ਬਰ ਮਰਨਾ ਨਾ
ਹਵੇਲੀ ਤੋਂ ਗੁਰਦੁਆਰਾ ਅਟਕ ਸਾਹਿਬ ਤੋਂ ਕੋਤਵਾਲੀ, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਲਾਲਾ ਨੂੰ ਰੱਥ ਦੇ ਵਿੱਚ ਬਿਠਾਲ ਕੇ ਕੋਤਵਾਲੀ ਦੇ ਵਿੱਚ ਲੈ ਕੇ ਚਲੇ ਗਏ ਸਨ ਸਿਪਾਹੀ ਜਾਨੀ ਖਾਂ ਤੇ ਮਾਨੀ ਖਾਂ। ਸੋ ਇਹ ਇਤਿਹਾਸ ਬਣਨਾ ਸੀ ਗੁਰਮੁਖ ਪਿਆਰਿਓ। ਸਾਡੇ ਇਤਿਹਾਸ ਨੂੰ ਜਾਣਦਾ ਜੱਗ ਸਾਰਾ, ਲਹੂ ਨਾਲ ਇਤਿਹਾਸ ਨੂੰ ਰੰਗ ਦਿੱਤਾ। ਕੱਟਿਆ ਜਾਵੇ ਨਾ ਕੌਮ ਦਾ ਅੰਗ ਕੋਈ, ਕਟਵਾ ਆਪਣਾ। ਧੰਨਵਾਦ ਕਰਦੇ ਹਾਂ ਸੰਗਤਾਂ ਦਾ ਸੀ, ਬੇਅੰਤ ਆਪਣੇ ਨੇਕ ਖਜ਼ਾਨੇ ਭੇਜ ਰਹੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਹੰਸ ਚੁਗਦੇ ਨੇ ਮਾਣਕ, ਸਾਰੀਆਂ ਭੈਣਾਂ ਬੋਲਿਆ ਕਰੋ ਭਾਈ। ਪਿਆਰੇ ਜੀ ਮਾਨ ਸਰੋਵਰਾਂ ਤੇ, ਮੇਰੇ ਪਿਆਰੇ ਮਾਨ ਸਰੋਵਰਾਂ ਤੇ।
ਸੰਗਤ ਦੇ ਵਿੱਚ ਆ ਕੇ ਰੰਗ ਮਜੀਠੀ ਚੜਦਾ ਜੀ।
ਹੋਰ ਸਾਡੇ ਗੁਰਮੁਖ ਪਿਆਰੇ ਸੌ ਲੱਖ ਦਮੜਾ ਆਪਣੇ ਨੇਕ ਖਜ਼ਾਨੇ ਨੂੰ ਸਫਲੇ ਕਰ ਰਹੇ ਨੇ ਮਾਤਾ ਗੁਜਰ ਕੌਰ ਜੀ ਤੇ ਲਾਲਾ ਦੀ ਯਾਦ ਦੇ ਵਿੱਚ। ਸੋ ਸੁਭਾਗ ਸਮਾਂ ਆਪਾਂ ਨੂੰ ਪ੍ਰਾਪਤ ਹੋਇਆ ਹੈ। ਆਓ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਹੋਰ ਸਾਡੇ ਭੈਣ ਜੀ ਉਹ ਵੀ ਬੇਅੰਤ ਸਤਿਕਾਰ ਭੇਜ ਰਹੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮਹਾਰਾਜ ਕਿਰਪਾ ਕਰਨ, ਕਮਾਈਆਂ ਦੇ ਵਿੱਚ ਵਾਧੇ ਕਰਨ, ਦੇਸ਼ ਪ੍ਰਦੇਸ਼ ਸਹਾਇਤਾ ਕਰਨ, ਖਜ਼ਾਨੇ ਭਰਪੂਰ ਕਰਨ, ਬੀਜਿਆ ਹਰਾ ਕਰੇ ਮਹਾਰਾਜ। ਸੋ ਬਾਣਾ ਤੇ ਬਾਣੀ ਬਾਣੇ ਦਾ ਸਤਿਕਾਰ ਹੈ ਸੰਗਤਾਂ ਵੱਲੋਂ। ਹੋਰ ਸਾਡੇ ਵੀਰ ਜੀ ਉਹ ਵੀ ਬੇਅੰਤ ਸਤਿਕਾਰ ਭੇਜ ਰਹੇ ਨੇ। ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਕਮਾਈਆਂ ਦੇ ਵਿੱਚ ਵਾਧੇ। ਜਿਹੜੇ ਸਿਆਣੇ ਬਜ਼ੁਰਗ ਨੇ ਨਾ, ਉਹ ਥੱਲੇ ਭੁੰਜੇ ਸੌਂਦੇ ਆ ਸਾਧ ਸੰਗਤ ਜੀ, ਭੁੰਜੇ। ਕਹਿੰਦੇ ਵੀ ਇਤਿਹਾਸ ਦੇ ਨਾਲ ਜੁੜੀਏ। ਅਨੰਦਪੁਰ ਸਾਹਿਬ ਦੀ ਧਰਤੀ, ਜਿੱਥੇ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬੜੇ ਕੌਤਕ ਚੋਜ ਰਚਾਏ ਔਰ ਨੌ ਸਾਲ ਦੀ ਉਮਰ ਦੇ ਵਿੱਚ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸੀਸ ਦੇਣ ਵਾਸਤੇ ਦਿੱਲੀ ਪਿਤਾ ਜੀ ਨੂੰ ਦਿੱਲੀ ਵੱਲ ਤੋਰਿਆ। ਖਾਲਸਾ ਮੇਰੇ ਰੂਪ ਹੈ ਖਾਸ। ਮੇਰੇ ਪਿਆਰੇ ਬਹੁਤ ਸਾਰਾ ਮਾਣ ਭੇਜ ਕੇ ਗਏ ਨੇ, ਹੋਰ ਵੀਰਾਂ ਵੱਲੋਂ ਵੀ ਮਾਣ ਆਇਆ। ਦੀਪ ਚੰਦ ਦਾ ਲੜਕਾ ਸੀ ਔਰ ਇਹਨੂੰ ਮੇਰੇ ਸਤਿਗੁਰੂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਗਵਾਲੀਅਰ ਦੇ ਕਿਲੇ ਤੋਂ ਛੁਡਾਇਆ ਸੀ। ਸਾਧ ਸੰਗਤ ਜੀ, ਜਿਹੜਾ ਭੀਮ ਚੰਦ ਕਹਿੰਦੇ ਹਿੰਦ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ।
ਬੜੇ ਪਿਆਰ ਦੇ ਨਾਲ ਮਾਤਾ ਜੀ ਨੇ ਬਹੁਤ ਅਸੀਸਾਂ ਦਿੱਤੀਆਂ।
ਸਿੱਖ ਲਾ।
ਸਿਪਾਹੀ ਆਏ ਮਾਤਾ ਜੀ ਦੇ ਰਾਜਕਾਰਾ
ਆਹਾ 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 ਆਹਾ।
ਲਾਲਾ ਫਤਿਹ ਦਾ ਜਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾ ਕੇ ਲਾਲੇ
ਫਤਿਹ ਦਾ ਜਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾ ਕੇ ਲਾਲਾ ਫਤਿਹ ਦਾ ਜਕਾਰਾ ਛੱਡਿਆ, ਸੂਬੇ ਦੀ ਕਚਹਿਰੀ ਜਾ ਕੇ।
ਜਾ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬਾ ਕਹਿੰਦਾ ਤੁਹਾਡਾ ਅਨੰਦਪੁਰ ਸਾਹਿਬ ਨਹੀਂ, ਇਹ ਅੰਮ੍ਰਿਤਸਰ ਸਾਹਿਬ ਦੀ ਧਰਤੀ।
ਸਿੱਖੀ ਸਿੱਖਦਾ।
ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ,
ਸਿੱਖੀ ਸਿਦਕ ਨਾ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਗੁਰੂ ਘਰ ਦੇ ਪ੍ਰੀਤਵਾਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲੇ, ਉਹਨਾਂ ਦੇ ਸੇਵਕ ਵੱਲੋਂ ਪੰਜਾਂ ਪਿਆਰਿਆਂ ਦਾ ਸਤਿਕਾਰ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਬੁਰਜ ਤੇ ਖੜੇ ਦੇਖ ਰਹੇ ਨੇ।
ਤੋਰੀਏ, ਆ ਜਾਓ ਬਾਬਾ ਜੀ।
ਅੱਜ
ਕਰਕੇ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ।